ਜੀ, ਕਈ ਸਾਲ ਹੋ ਗਏ ਸੜਕ ਟੁੱਟੀ ਨੂੰ ਤੇ ਬਣਾਉਂਦੇ ਨਹੀਂ ਹੈਗੇ। ਕਈ ਵਾਰੀ ਮਿਊਨਿਸਪੈਲਿਟੀ ਵੀ ਜਾ ਕੇ ਆਏ ਆ ਇਕੱਠੇ ਹੋ ਕੇ।
ਪ੍ਰਸ਼ਾਸਨ ਸੀਗਾ, ਉਹ ਵੀ ਨਾਲ ਸੀ। ਉਹਨਾਂ ਨੇ ਸਾਡੇ ਸਾਹਮਣੇ ਕਿਹਾ ਬਈ ਇੱਟ ਇਸ ਤਰੀਕੇ ਦੀ ਲਾਣੀ ਹੈ। ਅੱਜ ਤੱਕ ਉਸ ਗੱਲ ਨੂੰ ਛੇ ਮਹੀਨੇ ਹੋ ਚੁੱਕੇ ਨੇ, ਕੋਈ ਇੱਥੇ ਸੜਕ ਨੂੰ ਦੇਖਣ ਨਹੀਂ ਆਇਆ, ਕੋਈ ਕਦੇ ਕਿਸੇ
ਈਓ ਸਾਹਿਬ ਐਮਈ ਖੁਦ ਆ ਕੇ ਉਰੇ ਮੌਕਾ ਦੇ ਕੇ ਸਾਨੂੰ ਆਸ਼ਵਾਸਨ ਦੇ ਕੇ ਗਏ ਨੇ ਕਿ ਤੁਹਾਡੀ ਸੜਕ ਜਲਦੀ ਤੋਂ ਜਲਦੀ ਬਣਾਵਾਂਗੇ, ਪਰ ਉਸ ਤੇ ਇੰਪਲੀਮੈਂਟ ਨਹੀਂ ਕੀਤਾ। ਤੇ ਉਹਨਾਂ ਨੂੰ ਬੇਨਤੀ ਹੈ, ਉਹ ਕਹਿੰਦੇ ਅਸੀਂ ਲੋਕ ਟਾਇਲ ਲਗਾਵਾਂਗੇ, ਚਾਹੇ ਲੋਕ ਟਾਇਲ ਲਗਾ ਲਓ, ਸਾਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਹੈ ਵੀ ਸੜਕ ਬਣਾ ਕੇ ਦਿਓ, ਕਿਉਂਕਿ
ਕਿਉਂਕਿ ਲਾਂਘਾ ਤਾਂ ਵਧੀਆ ਹੋਵੇ ਨਾ ਜੀ, ਸਮਾਂ ਜ਼ਿਆਦਾ ਹੋ ਗਿਆ ਇਹਨੂੰ ਖਰਾਬ ਹੋਈ ਨੂੰ। ਇੱਕ ਬਾਥਰੂਮ ਦੀ ਬਹੁਤ ਪ੍ਰੋਬਲਮ ਹੈ ਜੀ ਇਸ ਮਾਰਕੀਟ 'ਚ, ਉਹਦੀ ਵੀ ਮੰਗ ਕਰਦੇ ਵੀ ਉਹ ਵੀ ਜਲਦੀ ਬਣ- ਬਣਾਉਣ ਐਮ
SAMANA HULCHAL NEWS T V ਦੇਖ ਰਹੇ ਸਾਰੇ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮਸਲਾ ਲੈ ਕੇ ਲੈ ਕੇ ਪਹੁੰਚੇ ਹਾਂ ਕਿ ਵੀ ਪੱਕਾ ਫੜ ਰੋਡ ਹੈ, ਨਾਲ ਹੀ ਪੋਸਟ ਆਫਿਸ ਰੋਡ ਹੈ। ਇਸ ਰੋਡ ਦੀ ਹਾਲਤ ਅੱਜ ਦੀ ਨਹੀਂ, ਪਿਛਲੇ ਦਸ ਸਾਲ ਤੋਂ ਹਾਲਤ ਤਾਂ ਨਰਕ ਵਰਗੀ ਬਣੀ ਪਈ ਹੈ। ਜਿਹੜੇ ਦੁਕਾਨਦਾਰ ਤਾਂ ਪਰੇਸ਼ਾਨ ਹੈ ਹੀ ਹੈ ਨੇ, ਜਿਹੜੇ ਲੋਕ ਇੱਥੋਂ ਲੰਘਦੇ ਨੇ, ਆਉਂਦੇ ਨੇ ਜਾਂ ਜਾਂਦੇ ਨੇ ਆਪਣੀ ਮੰਜ਼ਿਲ ਵੱਲ, ਜਿਹਨੇ ਵੀ ਆਣਾ ਜਾਣਾ ਹੁੰਦਾ ਹੈ, ਅਨੇਕਾਂ ਹੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਭ ਤੋਂ ਵੱਡੀ ਪਰੇਸ਼ਾਨੀ ਇਹ ਹੈ, ਜਦੋਂ ਬਾਰਿਸ਼ ਦਾ ਟਾਈਮ ਆਉਂਦਾ ਹੈ ਤਾਂ ਇਸ ਰੋਡ ਦੇ ਉੱਤੇ ਦੋ ਦੋ ਫੁੱਟ ਪਾਣੀ ਖੜ ਜਾਂਦਾ ਹੈ, ਜਿਹਦੀ ਕਿਸੇ ਪਾਸੇ ਕੋਈ ਨਿਕਾਸੀ ਨਾ ਹੋਣ ਕਰਕੇ ਪਾਣੀ ਹੌਲੀ ਹੌਲੀ ਕਿਸੇ ਦੇ ਕਿਸੇ ਪਾਸੇ ਢਾਲ ਵੱਲ ਜਾਂਦਾ ਹੈ, ਤਾਂ ਉਸ ਨੂੰ ਜਾਂਦੇ ਜਾਂਦੇ ਸਾਰਾ ਦਿਨ ਜਾਂ ਦੋ ਦੋ ਦਿਨ ਲੱਗ ਜਾਂਦੇ ਨੇ। ਉਹਦੇ ਕਰਕੇ ਇਹਨਾਂ ਦੀ ਦੁਕਾਨਦਾਰੀ ਵੀ ਖਰਾਬ ਹੁੰਦੀ ਹੈ, ਦੁਕਾਨਦਾਰੀ ਤੇ ਵੀ ਅਸਰ ਪੈਂਦਾ ਹੈ। ਪਹਿਲਾਂ ਹੀ ਕੁਝ ਦੁਕਾਨਦਾਰੀ ਬਹੁਤ ਮੰਦੇ 'ਚ ਚੱਲ ਰਹੀ ਹੈ। ਇਹਨਾਂ ਦਾ ਕਹਿਣਾ ਹੈ ਕਿ ਵੀ ਐਮਐਲਏ ਸਾਹਿਬ ਸਾਡੇ ਕੋਲ ਆਏ ਵੀ ਸੀਗੇ, ਉਹਨਾਂ ਨੇ ਕਿਹਾ ਵੀ ਸੀ, ਕਮਿਟਮੈਂਟ ਵੀ ਕੀਤੀ ਸੀ। ਇਹ ਕਹਿਣਾ ਦੁਕਾਨਦਾਰਾਂ ਦਾ ਕਿ ਵੀ ਤੁਹਾਨੂੰ ਇੱਥੇ ਇੰਟਰਲੋਕ ਟਾਈਲ ਲਵਾ ਦਿੰਦੇ ਆ, ਪਰ ਇੰਟਰਲੋਕ ਟਾਈਲ ਵੀ ਨਹੀਂ ਲੱਗੀ ਤੇ ਜਿਹੜੀ ਉਹਨਾਂ ਦੀ ਮੰਗ ਸੀ ਉਹ ਪ੍ਰਵਾਨ ਵੀ ਨਹੀਂ ਚੜੀ। ਇੱਥੇ ਦੁਕਾਨਦਾਰਾਂ ਦਾ ਇਹ ਵੀ ਕਹਿਣਾ, ਇੱਕ ਵਾਸ਼ਰੂਮ ਦੀ ਸਾਨੂੰ ਬੜੀ ਜ਼ਰੂਰਤ ਹੈ, ਜਿਹਦੇ ਕਰਕੇ ਦੁਕਾਨਦਾਰਾਂ ਨੂੰ ਆਪਣੇ ਘਰਾਂ ਵਿੱਚ ਜਾਂ ਖੁੰਝੇ ਖਾਨੇ ਦੇ ਵਿੱਚ ਜਾਣਾ ਕਰਨਾ ਪੈਂਦਾ ਹੈ, ਜਿਹਦੇ ਕਰਕੇ ਸ਼ਰਮਿੰਦਗੀ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਕਿਉਂਕਿ ਉਹਨਾਂ ਨੇ ਇੱਕ ਵਾਸ਼ਰੂਮ ਵੀ ਬਣਵਾ ਕੇ ਦਿੱਤਾ ਜਾਵੇ, ਉਹਦੇ ਨਾਲ ਦੁਕਾਨਦਾਰਾਂ ਨੂੰ ਸੁੱਖ ਹੋਵੇਗੀ ਹੋਵੇਗੀ ਤੇ ਜਿਹੜੇ ਆਉਣ ਜਾਣ ਵਾਲੇ ਲੋਕ ਨੇ ਉਹਨਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਹੁਣ ਵੇਖਦੇ ਹਾਂ ਐਮਐਲਏ ਸਾਹਿਬ ਇਸ ਵਾਰ ਕਿੰਨਾ ਕੁ ਗੌਰ ਕਰਦੇ ਨੇ, ਇਹ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਬਦਵਾ ਦੀ ਰਿਪੋਰਟ। ਹਾਂਜੀ ਲਾਲਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸੜਕ ਬਾਰੇ ਕਹਿਣਾ ਚਾਹੁੰਦੇ ਹਾਂ ਜੀ, ਕਈ ਸਾਲ ਹੋ ਗਏ ਸੜਕ ਟੁੱਟੀ ਨੂੰ ਤੇ ਬਣਾਉਂਦੇ ਨਹੀਂ ਹੈਗੇ। ਕਈ ਵਾਰੀ ਮਿਊਨਿਸਪੈਲਿਟੀ ਵੀ ਜਾ ਕੇ ਆਏ ਆ ਇਕੱਠੇ ਹੋ ਕੇ, ਐਮਐਲਏ ਸਾਹਿਬ ਕੋਲ ਵੀ ਪਹੁੰਚ ਕੀਤੀ ਹੈ ਤੇ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਅਸੀਂ ਚਾਹੁੰਦੇ ਹਾਂ ਵੀ ਸਾਡੀ ਸੁਣਵਾਈ ਹੋਵੇ ਤੇ ਸੜਕ ਜਲਦੀ ਤੋਂ ਜਲਦੀ ਬਣਾਈ ਜਾਵੇ, ਜਾਂ ਕਿ ਲੋਕ ਵੀ ਸ- ਠੀਕ ਲੱਗ ਲੰਘਣ। ਬਹੁਤ ਐਕਸੀਡੈਂਟ ਹੁੰਦੇ ਨੇ ਇੱਥੇ, ਟੋਏ ਟੱਪੇ ਬਹੁਤ ਪਏ ਹੋਏ ਨੇ। ਜਦੋਂ ਬਰਸਾਤ ਆਉਂਦੀ, ਪਾਣੀ ਖੜ੍ਹ ਜਾਂਦਾ ਇੱਥੇ, ਸਾਰਿਆਂ ਦੇ ਕੱਪੜੇ ਖਰਾਬ ਹੋ ਜਾਂਦੇ ਲੰਘਦਿਆਂ ਦੇ। ਅਸੀਂ ਕਹਿੰਦੇ ਹਾਂ ਵੀ ਜਲਦੀ ਜਲਦੀ ਸੜਕ ਬਣਾਈ ਜਾਵੇ, ਸਾਡੀ ਇਹੀ ਮੰਗ ਹੈ ਪ੍ਰਸ਼ਾਸਨ ਤੋਂ ਤੇ।
ਧੰਨਵਾਦ ਜੀ।
ਬੇਨਤੀ ਕਰਾਂਗਾ, ਅਸੀਂ ਸਾਰੀ ਮਾਰਕੀਟ ਵਾਲੇ ਇਕੱਠੇ ਹੋ ਕੇ ਐਪਲੀਕੇਸ਼ਨ ਟਾਈਪ ਕਰਾ ਕੇ ਈਓ ਸਾਹਿਬ ਨੂੰ ਵੀ ਦੇ ਕੇ ਆਏ ਹਾਂ। ਈਓ ਸਾਹਿਬ ਐਮਈ ਖੁਦ ਆ ਕੇ ਉਰੇ ਮੌਕਾ ਦੇ ਕੇ ਸਾਨੂੰ ਆਸ਼ਵਾਸਨ ਦੇ ਕੇ ਗਏ ਨੇ ਕਿ ਤੁਹਾਡੀ ਸੜਕ ਜਲਦੀ ਤੋਂ ਜਲਦੀ ਬਣਾਵਾਂਗੇ, ਪਰ ਉਸ ਤੇ ਇੰਪਲੀਮੈਂਟ ਨਹੀਂ ਕੀਤਾ। ਤੇ ਉਹਨਾਂ ਨੂੰ ਬੇਨਤੀ ਹੈ, ਉਹ ਕਹਿੰਦੇ ਅਸੀਂ ਲੋਕ ਟਾਇਲ ਲਗਾਵਾਂਗੇ, ਚਾਹੇ ਲੋਕ ਟਾਇਲ ਲਗਾ ਲਓ, ਸਾਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਹੈ ਵੀ ਸੜਕ ਬਣਾ ਕੇ ਦਿਓ, ਕਿਉਂਕਿ ਧੂੜ ਮਿੱਟਾ ਇੰਨਾ ਬਹੁਤ ਜ਼ਿਆਦਾ ਉੱਡਦਾ, ਜਦੋਂ ਬੱਸਾਂ, ਮੋਟਰਸਾਈਕਲ, ਗੱਡੀਆਂ ਲੰਘਦੇ ਨੇ, ਸਾਰਾ ਦੁਕਾਨਾਂ 'ਚ ਜਾਂਦਾ। ਪਹਿਲਾਂ ਹੀ ਬਿਮਾਰੀਆਂ ਚੱਲ ਰਹੀਆਂ ਨੇ, ਕਿਸੇ ਨੂੰ ਸਾਹ ਦੀ ਬਿਮਾਰੀ ਹੈ, ਕਿਸੇ ਨੂੰ ਦਮੇ ਦੀ ਬਿਮਾਰੀ ਹੈ, ਤੇ ਉਸ ਕਰਕੇ ਡਸਟ ਉੱਡਣ ਨਾਲ ਬਹੁਤ ਜ਼ਿਆਦਾ ਬਿਮਾਰੀਆਂ ਚੱਲ ਰਹੀਆਂ ਨੇ। ਇਸ ਕਰਕੇ ਉਹਨਾਂ ਨੂੰ ਹੰਬਲ ਰਿਕੁਐਸਟ ਹੈ ਪ੍ਰਸ਼ਾਸਨ ਨੂੰ ਕਿ ਛੋਟਾ ਜਿਹਾ ਟੋਟਾ ਹੀ ਹੈ, ਕੋਈ ਜ਼ਿਆਦਾ ਵੱਡਾ ਟੋਟਾ ਨਹੀਂ ਹੈ। ਇਹ ਗਿਣਤੀ ਦੀਆਂ ਪੰਦਰਾਂ ਦੁਕਾਨਾਂ ਨੇ, ਮਸਾਂ ਪੰਦਰਾਂ ਦੁਕਾਨਾਂ ਨੇ, ਕੋਈ ਜ਼ਿਆਦਾ ਦੁਕਾਨਾਂ ਨਹੀਂ, ਤੇ ਇਸ ਟੋਟੇ ਨੂੰ ਬਣਾਇਆ ਜਾਵੇ, ਬੜੀ ਮਿਹਰਬਾਨੀ ਹੋਏਗੀ। ਧੰਨਵਾਦ ਜੀ।
ਹਾਂਜੀ ਵੀਰ ਜੀ।
ਸਾਡੇ ਬਾਜ਼ਾਰ 'ਚ ਵੀਰ ਜੀ ਬਹੁਤ ਚਿਰਾਂ ਤੋਂ ਸੜਕ ਨਹੀਂ ਬਣੀ। ਸੜਕ ਥਾਂ ਥਾਂ 'ਤੇ ਟੋਏ ਪਏ ਹੋਏ ਨੇ ਤੇ ਜਦੋਂ ਬਾਰਿਸ਼ ਪੈਂਦੀ ਹੈ, ਪਾਣੀ ਦੋ ਦੋ ਫੁੱਟ ਪਾਣੀ ਖੜ੍ਹ ਜਾਂਦਾ ਜੀ। ਕਈ ਬੱਚੇ ਸਾਈਕਲ ਸਕੂਟਰ ਤੋਂ ਇੱਥੇ ਗਿਰ ਜਾਂਦੇ ਨੇ ਜੀ ਤੇ ਕਈ ਚਾਂਸ ਹੋ ਚੁੱਕੇ ਨੇ ਜੀ। ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਸੜਕ ਛੇਤੀ ਛੇਤੀ ਬਣਾਈ ਜਾਵੇ ਜੀ। ਅਸੀਂ ਐਮ ਐਲ ਏ ਸਾਹਿਬ ਕੋਲ ਇਹੀ ਮੰਗ ਕਰਦੇ ਹਾਂ ਕਿ ਸਾਡੀ ਸੜਕ ਬਣਾਈ ਜਾਵੇ ਜੀ।
ਧੰਨਵਾਦ ਵੀਰ ਜੀ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਾਡੇ ਐਮਐਲਏ ਸਾਹਿਬ ਨੂੰ ਕਿ ਵੀ ਸਾਡੀ ਸੜਕ ਦਾ ਇਤਨਾ ਬੁਰਾ ਹਾਲ ਹੋਇਆ ਪਿਆ ਹੈ, ਇਹ ਖੁਦ ਇੱਥੇ ਆ ਕੇ ਗਏ ਨੇ, ਈਓ ਸਾਹਿਬ ਨਾਲ ਸੀ, ਬਾਕੀ ਕਮੇਟੀ ਦੀ ਜਿਹੜਾ ਪ੍ਰਸ਼ਾਸਨ ਸੀਗਾ ਉਹ ਵੀ ਨਾਲ ਸੀ। ਉਹਨਾਂ ਨੇ ਸਾਡੇ ਸਾਹਮਣੇ ਕਿਹਾ ਬਈ ਇੱਟ ਇਸ ਤਰੀਕੇ ਦੀ ਲਾਣੀ ਹੈ। ਅੱਜ ਤੱਕ ਉਸ ਗੱਲ ਨੂੰ ਛੇ ਮਹੀਨੇ ਹੋ ਚੁੱਕੇ ਨੇ, ਕੋਈ ਇੱਥੇ ਸੜਕ ਨੂੰ ਦੇਖਣ ਨਹੀਂ ਆਇਆ। ਕੋਈ ਕਦੇ ਕਿਸੇ ਨੇ, ਦਸ ਸਾਲ ਹੋ ਗਏ ਸਾਡੀ ਨਾਲੀ ਬਣੀ ਨੂੰ, ਅੱਜ ਤੱਕ ਨਾਲੀ ਦਸ ਸਾਲ ਹੋ ਗਏ ਬੰਦ ਪਈ ਹੈ। ਉਸ ਤੋਂ ਬਾਅਦ ਸਾਡੀਆਂ ਪਿੰਡਾਂ ਦੇ ਵਿੱਚੋਂ ਧੀਆਂ ਭੈਣਾਂ ਜਦੋਂ ਆ ਕੇ ਪੁੱਛਦੀਆਂ ਨੇ ਵੀ ਇੱਥੇ ਕੋਈ ਬਾਥਰੂਮ ਹੈਗਾ, ਸਾਨੂੰ ਕਹਿੰਦੇ ਵੀ ਬਹੁਤ ਦੁੱਖ ਲੱਗਦਾ ਹੈ ਵੀ ਅੱਜ ਤੱਕ ਇਸ ਬਾਰੇ ਵੀ ਕਿਸੇ ਨੇ ਅੱਜ ਤੱਕ ਕੋਈ ਖਿਆਲ ਨਹੀਂ ਕੀਤਾ। ਅਸੀਂ ਫਿਰ ਵੀ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ ਨੂੰ ਕਿ ਵੀ ਇਸ ਗੱਲ ਤੇ ਬਹੁਤ ਵੱਡੀ ਗੌਰ ਕੀਤੀ ਜਾਵੇ। ਸਾਡੀਆਂ ਧੀਆਂ ਭੈਣਾਂ ਬਹੁਤ ਔਖੀਆਂ ਹੁੰਦੀਆਂ ਨੇ ਜਦੋਂ ਕਿ ਆ ਕੇ ਪਿੰਡਾਂ ਦੇ ਵਿੱਚੋਂ ਬਾਥਰੂਮ ਬਾਰੇ ਸਾਨੂੰ ਪੁੱਛਦੀਆਂ ਨੇ। ਅਸੀਂ ਕਹਿੰਦੇ ਹਾਂ ਵੀ ਇਸ ਗੱਲ ਤੇ ਪੂਰੀ ਗੌਰ ਕੀਤੀ ਜਾਵੇ। ਧੰਨਵਾਦ।
ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹਦਾ ਇਹ ਰੋਡ ਦੀ ਮੰਗ ਕਰਦੇ ਹਾਂ ਜੀ ਅਸੀਂ। ਸਾਰੇ ਇੱਥੋਂ ਲੰਘਦੇ ਹਾਂ, ਸਕੂਟਰ, ਮੋਟਰਸਾਈਕਲ, ਗੱਡੀਆਂ ਲੰਘਦੀਆਂ ਨੇ, ਬਾਕੀ ਮਾਰਕੀਟ 'ਚ ਜਿੰਨੀਆਂ ਦੁਕਾਨਾਂ ਨੇ ਸਾਰਿਆਂ ਨੂੰ ਇਹ ਪ੍ਰੋਬਲਮ ਆ ਜੀ। ਇਹ ਲੋਕਟ ਦੀ ਅਸੀਂ ਸੁਣੀ ਆ, ਪਹਿਲਾਂ ਹੋਈ ਹੈ ਇਹਨਾਂ ਨਾਲ ਕਮਿਟਮੈਂਟ ਕੋਈ, ਉਹ ਬਣਾ ਦੇਣ, ਕੋਈ ਗੱਲ ਨਹੀਂ, ਲੋਕਟ ਪਾ ਦੇਣ ਜੀ, ਉਹਦੀ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂਕਿ ਲਾਂਘਾ ਤਾਂ ਵਧੀਆ ਹੋਵੇ ਨਾ ਜੀ। ਸਮਾਂ ਜ਼ਿਆਦਾ ਹੋ ਗਿਆ ਇਹਨੂੰ ਖਰਾਬ ਹੋਈ ਨੂੰ। ਇੱਕ ਬਾਥਰੂਮ ਦੀ ਬਹੁਤ ਪ੍ਰੋਬਲਮ ਹੈ ਜੀ ਇਸ ਮਾਰਕੀਟ 'ਚ, ਉਹਦੀ ਵੀ ਮੰਗ ਕਰਦੇ ਵੀ ਉਹ ਵੀ ਜਲਦੀ ਬਣ- ਬਣਾਉਣ ਐਮ ਐਲ ਏ ਸਾਹਿਬ। ਅ, ਵਧੀਆ ਘੈਂਟ ਇਨਸਾਨ ਨੇ ਸਾਡੇ ਐਮ ਐਲ ਏ ਸਾਹਿਬ ਚੇਤਨ ਸਿੰਘ ਜੀ ਜੌੜਾ ਮਾਜਰਾ। ਅਸੀਂ ਮੰਗ ਕਰਦੇ ਵੀ ਜਲਦੀ ਤੋਂ ਜਲਦੀ ਇਹਨੂੰ ਛੇਤੀ ਬਣਾ ਦੇਣ।
ਧੰਨਵਾਦ ਜੀ।
ਸਾਰਾ ਬਾਜ਼ਾਰ ਦੁਖੀ ਆ ਜੀ। ਸੜਕ ਦੇਖੋ, ਇੰਨਾ ਬੁਰਾ ਹਾਲ ਹੋਇਆ ਪਿਆ, ਕੋਈ ਬੰਦਾ ਵੀ ਸਿੱਧਾ ਨਹੀਂ ਲੰਘ ਸਕਦਾ ਹੈਗਾ। ਰੋਜ਼ ਐਕਸੀਡੈਂਟ ਹੁੰਦੇ ਨੇ, ਕਦੇ ਕੋਈ ਇੱਧਰ ਨੂੰ ਲੰਘਦਾ, ਕੋਈ ਐਂ ਹੋ ਜਾਂਦਾ, ਕੋਈ ਇਸ ਤਰ੍ਹਾਂ ਹੋ ਜਾਂਦਾ। ਵੀ ਸੜਕ ਬਿਲਕੁਲ ਹੀ ਬੇਕਾਰ ਹੋਈ ਪਈ ਹੈ। ਖੜਨਾ, ਲੰਘਣਾ, ਗਾਹਕ ਇੱਥੋਂ ਬਿਲਕੁਲ ਆਉਣਾ ਜਾਣਾ ਹੀ ਬੰਦ ਕਰ ਗਿਆ। ਸੜਕ ਵੱਲ ਕੋਈ ਧਿਆਨ ਨਹੀਂ ਹੈਗਾ। ਦੁਕਾਨਦਾਰੀਆਂ ਦੁਕਾਨਦਾਰੀਆਂ ਵੀ ਗਾਹਕ ਦੇਖ, ਦੁਕਾਨਦਾਰੀ ਦੇਖੀ ਜਾਂਦੇ ਨੇ ਵੀ ਗਾਹਕ ਕਦੋਂ ਆਏਗਾ। ਗਾਹਕ ਇੱਧਰ ਦੀ ਆਂਦਾ ਹੀ ਨਹੀਂ ਹੈਗਾ। ਗਾਹਕ ਪਰਲੇ ਪਾਸੇ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਵੀ ਇਹ ਸੜਕ ਦੀ ਹਾਲਤ ਕਰਕੇ
ਸੜਕ ਨੂੰ ਹਾਲਤ ਦੇਖ ਕੇ ਵੀ ਗਾਹਕ ਵੀ ਉੱਧਰ ਪਰਲੇ ਪਾਸੇ ਦੀ ਜਾਣ ਲੱਗ ਗਿਆ। ਇਹ ਹਾਲ ਹੋਇਆ ਪਿਆ ਸੜਕ ਦਾ।
ਜਦ ਕਿ ਐਮ ਐਲ ਏ ਨੂੰ ਆਪ ਦੇਖਣਾ ਚਾਹੀਦਾ, ਰੋਜ਼ ਇੱਥੋਂ ਲੰਘਦੇ ਨੇ, ਇੱਥੋਂ ਹੀ ਇਸੇ ਬਾਜ਼ਾਰ 'ਚੋਂ ਹੀ ਸਾਰੀਆਂ ਉਹਨਾਂ ਦੀਆਂ ਗੱਡੀਆਂ ਲੰਘਦੇ ਨੇ। ਉਹਨਾਂ ਨੂੰ ਆਪ ਦੇਖਣਾ ਚਾਹੀਦਾ ਵੀ ਕੀ ਹਾਲਾਤ ਹੋਏ ਪਏ ਨੇ। ਪਹਿਲਾਂ ਵੀ ਆਏ ਸੀ ਮਹੀਨਾ ਦੋ ਮਹੀਨੇ ਦੇਖ ਕੇ ਬਸ ਬਣਵਾਉਂਦੇ ਹਾਂ ਜੀ, ਹੁਣੇ ਕਰਦੇ ਹਾਂ ਜੀ, ਹੁਣੇ ਕਰਦੇ ਹਾਂ, ਕਰਦੇ ਕਰਦੇ ਇੰਨਾ ਟਾਈਮ ਲੰਘਾਤਾ ਸੜਕ ਉਸ ਗੱਲ ਨੂੰ ਵੀ ਅੱਜ ਤਿੰਨ ਚਾਰ ਮਹੀਨੇ ਹੋ ਗਏ।
ਸਾਲ ਹੀ ਹੋ ਗਿਆ, ਸਾਲ ਹੋ ਗਿਆ, ਸਾਲ। ਪਿਛਲੀ ਸਰਦੀਆਂ ਆਇਆ ਸਰ।
ਸਾਰੇ ਦੇਖ ਗਏ ਸੀ ਸੜਕ, ਬਸ ਜੀ ਅੱਜ ਹੁਣੇ ਲਵੇ ਹੀ ਕਰਾ ਦੇਣਾ ਜੀ ਹੈਗਾ।
ਧੰਨਵਾਦ ਜੀ। ਦੇਖ ਸਕਦੇ ਹੋ ਆਉਣ ਜਾਣ ਵਾਲੇ ਲੋਕਾਂ ਨੂੰ ਕਿੰਨਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਜਦੋਂ ਇੱਥੇ ਬਾਰਿਸ਼ ਦਾ ਮੌਸਮ ਆਉਂਦਾ ਹੈ ਤਾਂ ਬਾਰਿਸ਼ ਦੇ ਮੌਸਮ ਦੇ ਵਿੱਚ ਇੱਥੇ ਦੋ ਦੋ ਫੁੱਟ ਪਾਣੀ ਖੜ ਜਾਂਦਾ, ਜਿਹੜਾ ਪਾਣੀ ਕਿ ਵੀ ਦੁਕਾਨਾਂ ਦੇ ਅੰਦਰ ਵੀ ਜਾਂਦਾ। ਇਸ ਰੋਡ ਵੱਲ ਜਲਦੀ ਧਿਆਨ ਦਿੱਤਾ ਜਾਵੇ, ਕਿਉਂਕਿ ਦੁਕਾਨਦਾਰਾਂ ਨੇ ਹੁਣ ਜਿਹੜਾ ਬਰਦਾਸ਼ਤ ਕਰਨ ਦੀ ਹੱਦ ਸੀ ਉਹ ਟੱਪ ਚੁੱਕੀ ਹੈ, ਕਿਉਂਕਿ ਹੁਣ ਇਹਨਾਂ ਨੂੰ ਬਹੁਤ ਹੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਮਸਲੇ ਵੱਲ ਜਲਦੀ ਤੋਂ ਜਲਦੀ ਪ੍ਰਸ਼ਾਸਨ ਨੂੰ ਚਾਹੀਦਾ ਧਿਆਨ ਦਿੱਤਾ ਜਾਵੇ। ਜਿਵੇਂ ਉਹਨਾਂ ਨੂੰ ਠੀਕ ਲੱਗਦਾ ਇੰਟਰਲੋਕ ਲੱਗਦੀ ਇੰਟਰਲੋਕ, ਜੇ ਉਹਨਾਂ ਨੂੰ ਸੜਕ ਬਣਾ ਕੇ ਦੇਣੀ ਹੈ ਜਿਵੇਂ ਉਹਨਾਂ ਨੂੰ ਠੀਕ ਲੱਗਦਾ ਉਹ ਕਰਕੇ ਦੇਣ ਤੇ ਦੁਕਾਨਦਾਰਾਂ ਦੀ ਜਿਹੜੀ ਮੰਗ ਹੈ ਜਲਦੀ ਤੋਂ ਜਲਦੀ ਪ੍ਰਵਾਨ ਕੀਤੀ ਜਾਵੇ। ਦੇਖ ਸਕਦੇ ਹੋ ਇਸ ਟਾਈਮ ਅਸੀਂ ਪੱਕਾ ਫੜ ਰੋਡ ਤੇ ਖੜੇ ਹਾਂ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਵੀ ਇਸ ਰੋਡ ਦੀ ਹਾਲਤ ਅੱਜ ਦੀ ਨਹੀਂ, ਪਿਛਲੇ ਦਸ ਸਾਲਾਂ ਤੋਂ ਹਾਲਤ ਨਰਕ ਵਰਗੀ ਹਾਲਤ ਬਣੀ ਪਈ ਹੈ। ਕਈ ਵਾਰੀ ਪ੍ਰਸ਼ਾਸਨ ਦੇ ਧਿਆਨ 'ਚ ਵੀ ਲਿਆਂਦਾ ਤੇ ਦੁਕਾਨਦਾਰਾਂ ਵੱਲੋਂ ਵੀ ਆ ਸਾਰੇ ਦੁਕਾਨਦਾਰਾਂ ਦੇ ਬਾਜ਼ਾਰ ਦੇ ਦੁਕਾਨਦਾਰਾਂ ਨੇ ਇੱਕ ਪ੍ਰੈਸ ਨੋਟ ਬਣਾ ਕੇ ਵੀ ਦੇ ਕੇ ਆਏ ਸੀਗੇ ਕਿ ਵੀ ਜਿਹੜੀ ਉਹਨਾਂ ਦੀ ਮੰਗ ਸੀ। ਇਸ ਰੋਡ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇੱਥੇ ਆ ਵੀ ਦੱਸਣਾ ਬਣਦਾ ਕਿ ਇਸ ਰੋਡ ਦੇ ਉੱਤੇ ਜਿੰਨੇ ਵੀ ਦੁਕਾਨਦਾਰ ਨੇ ਕੋਈ ਵੀ ਇਹਨਾਂ ਲਈ ਕੋਈ ਵਾਸ਼ਰੂਮ ਨਹੀਂ ਬਣਿਆ ਹੋਇਆ, ਜਿਹਦੇ ਕਰਕੇ ਇਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਐਮ ਐਲ ਏ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਦੁਕਾਨਦਾਰਾਂ ਨੇ, ਉਹ ਵੀ ਸਾਡੇ ਕੋਲ ਆਏ ਸੀਗੇ ਤੇ ਉਹਨਾਂ ਨੂੰ ਵੀ ਉਹਨਾਂ ਨੇ ਆਪਣੀ ਮੰਗ ਦੱਸੀ ਸੀ, ਪਰ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਉਹਨਾਂ ਨੇ ਫਿਰ ਇੱਕ ਦੁਬਾਰਾ ਇੱਕ ਵਾਰੀ ਫਿਰ ਦੁਬਾਰਾ ਉਹਨਾਂ ਨੇ ਕਿਹਾ ਕਿ ਵੀ ਸਾਡੀ ਇਸ ਬਾਜ਼ਾਰ ਵੱਲ ਧਿਆਨ ਦਿੱਤਾ ਜਾਵੇ। ਉਹਨਾਂ ਨੇ ਕਿਹਾ ਸੀ ਕਿ ਵੀ ਇੰਟਰਲੋਕ ਜਾਂ ਕੁਝ ਵੀ ਲਗਾ ਕੇ ਦੇਣਗੇ, ਪਰ ਉਸ ਵੱਲ ਕੋਈ ਵੀ ਗੌਰ ਨਹੀਂ ਕੀਤਾ ਗਿਆ। ਅੱਜ ਸਮੂਹ ਬਾਜ਼ਾਰ ਦੇ ਦੁਕਾਨਦਾਰ ਇਕੱਠੇ ਹੋਏ ਨੇ ਤੇ ਉਹਨਾਂ ਨੇ ਗੱਲਬਾਤ ਰਾਹੀਂ ਦੱਸ ਰਹੇ ਨੇ ਕੀ ਉਹਨਾਂ ਦੀ ਮੰਗ ਹੈ ਤੇ ਕੀ ਚਾਹੁੰਦੇ ਨੇ। ਤੇ ਸਾਡੇ ਨਾਲ ਬਾਜ਼ਾਰ ਦੇ ਗਿਣਤੀ ਵਾਹਵਾ ਗਿਣਤੀ ਦੇ ਵਿੱਚ ਦੁਕਾਨਦਾਰ ਹੀ ਮੌਜੂਦ ਨੇ ਤੇ ਗੱਲਬਾਤ ਕਰਦੇ ਆ ਕੀ ਕਹਿੰਦੇ ਨੇ, ਕੀ ਉਹਨਾਂ ਦੀ ਮੰਗ ਹੈ।
ਇਹ ਤਾਂ ਸਾਂਝਾ ਕੰਮ ਹੈ ਯਾਰ, ਹੁਣ ਮੈਂ ਨਹੀਂ ਬੋਲਿਆ।
ਆਪਾਂ ਯਾਰ ਇੰਨੀ ਕੁ ਮੰਗ ਵੀ ਨਹੀਂ ਕਰ ਸਕਦੇ ਉਹਨਾਂ ਤੋਂ,
ਮੈਂ ਤਾਂ ਉਹੀ ਗੱਲ ਹੈ, ਇਹ ਸਾਰਾ ਬੋਲਿਆ ਮੈਂ।
ਕੋਈ ਨਜਾਇਜ਼ ਮੰਗ ਤਾਂ ਨਹੀਂ ਹੈ।